ਤਾਂ ਇੱਕ ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। surjit kaur ਸ਼੍ਰੋਮਣੀ Akali Dal ਦੇ ਉਮੀਦਵਾਰ, ਜਿਨ੍ਹਾਂ ਨੇ U-TURN ਮਾਰਿਆ ਹੈ। U-TURN ਅਸੀਂ ਇਸ ਲਈ ਕਹਿ ਰਹੇ ਹਾਂ ਕਿ surjit kaur ਨੇ ਅੱਜ ਹੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕਰਨ ਦਾ ਐਲਾਨ ਕੀਤਾ ਸੀ ਦੁਪਹਿਰ ਵੇਲੇ, ਪਰ ਸ਼ਾਮ ਹੁੰਦੇ ਹੁੰਦੇ, ਦੇਰ ਸ਼ਾਮ ਉਹ ਆਪਣੇ ਪਲਟ ਗਏ ਔਰ ਉਹਨਾਂ ਨੇ ਕਿਹਾ ਕਿ ਮੈਂ ਜਲੰਧਰ ਤੋਂ ਚੋਣ ਲੜਾਂਗੀ। ਮੁੜ ਚੋਣ ਲੜਨ ਦਾ ਐਲਾਨ ਕੀਤਾ ਹੈ, ਯਾਨੀ ਚੋਣਾਂ ਦੇ ਵਿੱਚ ਖੜੇ ਰਹਿਣਗੇ, ਸਮਰਥਨ ਨਹੀਂ ਕਰਨਗੇ। ਸ਼੍ਰੋਮਣੀ Akali Dal ਦਾ ਜਿਹੜਾ ਬਾਗੀ ਧੜਾ ਹੈ, ਉਹ surjit kaur ਦਾ ਸਮਰਥਨ ਕਰ ਰਿਹਾ ਹੈ। ਪਹਿਲਾਂ ਸ਼੍ਰੋਮਣੀ Akali Dal ਨੇ surjit kaur ਨੂੰ ਟਿਕਟ ਦਿੱਤੀ, ਪਰ ਜਦੋਂ surjit kaur ਦੀਆਂ ਬਾਗੀ ਧੜੇ ਨਾਲ ਨਜ਼ਦੀਕੀਆਂ ਸੀ ਔਰ ਬਾਗੀ ਧੜਾ ਅਲੱਗ ਹੋਇਆ ਤਾਂ Akali Dal ਨੇ surjit kaur ਤੋਂ ਸਮਰਥਨ ਵਾਪਸ ਲੈ ਲਿਆ। ਹੁਣ surjit kaur ਨੇ ਆਮ ਆਦਮੀ ਪਾਰਟੀ 'ਚ ਅੱਜ ਦਿਨ ਵੇਲੇ ਸ਼ਾਮਿਲ ਹੋਣ ਦਾ ਐਲਾਨ ਕੀਤਾ ਸੀ। ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਔਰ ਸ਼ਾਮ ਹੁੰਦੇ ਹੁੰਦੇ surjit kaur ਆਪਣੇ ਬਿਆਨਾਂ ਤੋਂ ਫਿਰ ਪਲਟ ਗਏ ਜਾਂ ਆਪਣੇ ਫੈਸਲੇ ਤੋਂ ਫਿਰ ਪਲਟ ਗਏ। ਇਹ ਖਬਰਾਂ ਆ ਰਹੀਆਂ ਨੇ ਕਿ ਹੁਣ surjit kaur ਨੇ ਮੁੜ ਜਲੰਧਰ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਰੁਖ ਕਰ ਰਹੇ ਹਾਂ। surjit kaur ਜਿਹੜੇ ਸ਼੍ਰੋਮਣੀ Akali Dal ਦੇ ਉਮੀਦਵਾਰ ਨੇ, ਉਹਨਾਂ ਨੇ ਇੱਕ ਵਾਰ ਫਿਰ ਪਲਟੀ ਮਾਰੀ ਹੈ, U-TURN ਮਾਰਿਆ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਉਹ ਗਏ ਸੀ ਉਹਨਾਂ ਨੂੰ ਛੱਡ ਕੇ ਉਹ ਵਾਪਸ ਜਿਹੜਾ ਸ਼੍ਰੋਮਣੀ Akali Dal ਦਾ ਬਾਗੀ ਧੜਾ ਸੀ ਉਹਨਾਂ ਦੇ ਕੋਲ ਪਹੁੰਚ ਗਏ ਨੇ ਔਰ ਉੱਥੇ ਜਾ ਕੇ ਕਹਿ ਦਿੱਤਾ ਹੈ ਕਿ ਮੈਂ ਚੋਣ ਮੈਦਾਨ ਦੇ ਵਿੱਚ ਖੜੀ ਹਾਂ ਔਰ ਮੈਂ ਚੋਣ ਲੜਾਂਗੀ। ਸੋ ਬੜੇ ਦਿਲਚਸਪ ਜਿਹੜੇ ਸਮੀਕਰਨ ਨੇ ਜਾਂ ਬੜੇ ਦਿਲਚਸਪ ਘਟਨਾਕ੍ਰਮ ਨੇ ਉਹ ਨਜ਼ਰ ਆ ਰਹੇ ਨੇ। ਜਲੰਧਰ ਵੈਸਟ ਦੀ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਅੱਜ ਦੁਪਹਿਰੇ ਹੀ ਇਹ ਐਲਾਨ ਕੀਤਾ ਗਿਆ, ਜਦੋਂ ਮੁੱਖ ਮੰਤਰੀ ਨੇ ਸ਼ਾਮਿਲ ਕਰਵਾਇਆ। ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਔਰ ਬਕਾਇਦਾ ਉਸ ਤੋਂ ਬਾਅਦ surjit kaur ਤੇ ਉਹਨਾਂ ਦੇ ਬੇਟੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ 'ਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਸੀ, ਪਵਨ ਟੀਨੂ ਸਨ ਔਰ ਮਹਿੰਦਰ ਭਗਤ ਜਿਹੜੇ ਉਮੀਦਵਾਰ ਨੇ ਉਹ ਮੌਜੂਦ ਸਨ। ਸੋ 2 ਵਜੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ, 2 ਸਵਾ ਦੋ ਦੇ ਕਰੀਬ, ਔਰ ਉਸ ਦੇ ਵਿੱਚ surjit kaur ਨੇ ਇਹ ਗੱਲ ਕਹੀ ਸੀ ਕਿ ਆਪਣੇ ਹਲਕੇ ਦੇ, ਆਪਣੇ ਇਲਾਕੇ ਦੇ ਵਿਕਾਸ ਨੂੰ ਲੈ ਕੇ ਉਹ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਨੇ, ਸੀਐਮ bhagwant mann ਦੇ ਕੰਮਾਂ ਨੂੰ ਦੇਖਦੇ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਨੇ। ਪਰ ਦੇਰ ਸ਼ਾਮ ਪੂਰੀ ਤਸਵੀਰ ਪਲਟ ਗਈ ਔਰ surjit kaur ਨੇ ਹੁਣ ਫਿਰ ਬਾਗੀ ਧੜੇ ਦੇ ਨਾਲ ਹੀ ਹੋਣ ਦਾ ਐਲਾਨ ਕਰ ਦਿੱਤਾ ਔਰ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਨਪਿੰਦਰ, ਕੀ ਕੁਝ ਘਟਨਾਕ੍ਰਮ ਹੋਇਆ ਐਸਾ ਕਿ ਕੁਝ ਘੰਟਿਆਂ ਬਾਅਦ ਹੀ surjit kaur ਪਲਟ ਗਏ?
ਵਿਜੇ, ਦੇਖੋ, ਅਸਲ ਦੇ ਵਿੱਚ ਤਾਂ ਸਿਆਸਤ ਹੁਣ ਕੁਝ ਐਸੀ ਹੋ ਗਈ ਹੈ ਕਿ ਹੁਣ ਜਦੋਂ ਅਸੀਂ ਰੂਟੀਨ ਦੇ ਵਿੱਚ ਵੀ ਕਿਸੇ ਲੀਡਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦਾ ਇੰਟਰਵਿਊ ਸਟਾਰਟ ਕਰਨ ਤੋਂ ਪਹਿਲਾਂ ਉਹਨੂੰ ਇਹ ਜ਼ਰੂਰ ਪੁੱਛੀਦਾ ਕਿ ਜਨਾਬ, ਜਿਹੜੀ ਪਾਰਟੀ ਤੁਸੀਂ ਸਵੇਰੇ ਸੀਗੇ ਉੱਥੇ ਜੀ ਹੁਣ ਵੀ ਹੋ, ਔਰ ਉਸ ਤੋਂ ਬਾਅਦ ਇਹ ਵੀ ਕਰਕੇ ਪੁੱਛੀਦਾ ਵੀ ਤੁਸੀਂ ਹੁਣ ਇੱਧਰ ਹੀ ਰਹੋਗੇ ਤਾਂ ਅਸੀਂ ਇਹ ਇੰਟਰਵਿਊ ਚਲਾ ਲਈਏ। ਕੁਝ ਐਸੇ ਹਾਲਾਤ ਬਣੇ ਹੋਏ ਨੇ। ਐਸਾ ਹੀ ਬੀਬੀ surjit kaur ਹੋਰਾਂ ਨੇ ਕੀਤਾ। ਦੇਖੋ, ਕੱਲ ਸ਼ਾਮ ਵੇਲੇ ਅਸੀਂ ਇਹਨਾਂ ਦਾ ਇੰਟਰਵਿਊ ਕੀਤਾ ਸੀ, ਥੋੜੀ ਦੇਰ ਤੱਕ ਅਸੀਂ ਉਹ ਦਿਖਾ ਵੀ ਸਕਦੇ ਹਾਂ। ਅਸੀਂ ਦੇਖੋ ਕੱਲ ਸ਼ਾਮ ਨੂੰ ਕੀਤਾ ਔਰ ਬੀਬੀ ਜੀ ਬੜੇ ਦ੍ਰਿੜ ਇਰਾਦੇ ਦੇ ਨਾਲ ਕਹਿੰਦੇ ਸੀ ਕਿ ਮੈਂ ਅਕਾਲੀ ਹਾਂ, Akali Dal 'ਚ ਰਹੂੰਗੀ। ਪ੍ਰਧਾਨ ਸਾਹਿਬ ਨੇ ਸਾਥੋਂ ਪਾਸਾ ਵੱਟਿਆ, ਪਰ ਅਸੀਂ ਅਕਾਲੀ ਹਾਂ, Akali Dal 'ਚ ਰਹਿਣਾ, ਸਾਰੀ ਉਮਰ ਸਾਡੇ ਤੀਜੀ ਪੀੜ੍ਹੀ ਹੋ ਗਈ ਆ। ਦੂਜੇ ਪਾਸੇ ਜਦੋਂ ਦਿਨ ਚੜ੍ਹਿਆ ਤਾਂ ਅਚਾਨਕ ਅਚਾਨਕ ਬੀਬੀ ਦਾ ਹਿਰਦੇ ਪਰਿਵਰਤਨ ਐਸਾ ਹੋਇਆ ਕਿ ਅਸਲ ਦੇ ਵਿੱਚ ਬੀਬੀ ਜੀ ਨੇ ਨਾ ਤਾਂ bibi jagir kaur ਨੂੰ ਪਤਾ ਲੱਗਣ ਦਿੱਤਾ, ਨਾ ਵਡਾਲਾ ਸਾਹਿਬ ਨੂੰ ਪਤਾ ਲੱਗਣ ਦਿੱਤਾ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਮਿਲੀ। ਤੇ ਪਤਾ ਉਦੋਂ ਲੱਗਿਆ ਜਦੋਂ ਬੀਬੀ ਜੀ ਦੀ ਫੋਟੋ ਮੁੱਖ ਮੰਤਰੀ bhagwant mann ਹੋਰਾਂ ਦੇ ਨਾਲ ਸਾਹਮਣੇ ਆ ਗਈ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੀਬੀ ਜੀ ਜ਼ਿਆਦਾ ਬੋਲ ਨਹੀਂ ਰਹੇ ਸੀ, ਪਰ ਜਦੋਂ ਉਹਨਾਂ ਦੇ ਨਾਲ ਫਿਰ ਵੀ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਤਾਂ ਭਾਈ ਸਰਕਾਰ ਦੀਆਂ ਤੇ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀ ਕਾਰਗੁਜ਼ਾਰੀ ਹੈ ਉਹ ਤੋਂ ਪ੍ਰਭਾਵਿਤ ਹੋਏ ਹਾਂ, ਤਾਂ ਕਰਕੇ ਆ ਗਏ ਹਾਂ। ਹਾਲਾਂਕਿ ਲੀਡਰ ਏਦਾਂ ਹੀ ਕਹਿੰਦੇ ਆ ਤਕਰੀਬਨ ਜਦੋਂ ਵੀ ਪਾਰਟੀ ਬਦਲਦੇ ਆ।
ਠੀਕ ਹੈ।
ਤਾਂ ਪਰ ਉਹਨਾਂ ਦੇ ਨਾਲ ਉਹਨਾਂ ਦਾ ਪੁੱਤਰ ਖੜਾ ਸੀ, ਉਹ ਵੀ ਸਾਰਿਆਂ ਨੇ ਸੁਣਿਆ ਹੋਵੇਗਾ ਕਿਉਂਕਿ ਦੁਪਹਿਰ ਵੇਲੇ ਅਸੀਂ ਲਗਾਤਾਰ ਦਿਖਾਉਂਦੇ ਰਹੇ ਹਾਂ।
ਹੂੰ
ਉਹਨਾਂ ਦਾ ਪੁੱਤਰ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਮੰਨ ਲਓ ਕੋਈ ਗੱਲਬਾਤ ਹੁੰਦੀ ਹੈ, ਤੁਹਾਨੂੰ ਬੀਬੀ ਜੀ, ਤੁਹਾਨੂੰ ਵਡਾਲਾ ਸਾਹਿਬ ਜਾਂ ਤੁਹਾਨੂੰ ਪਾਰਟੀ ਪ੍ਰਧਾਨ ਕੋਈ ਵੀ ਗੱਲਬਾਤ ਕਰਦਾ ਤਾਂ ਮੁੜ ਘਰ ਵਾਪਸੀ ਹੋਏਗੀ?
ਹੂੰ
ਤਾਂ ਉਹ ਹਾਲਾਂਕਿ ਚਲੋ ਨੌਜਵਾਨ ਹੈ, ਉਸ ਵੇਲੇ ਕਿਉਂਕਿ ਸਿਚੁਏਸ਼ਨ ਹੋਰ ਹੁੰਦੀ ਹੈ, ਤਾਂ ਬੜਾ ਉਹਨਾਂ ਨੇ ਗੜਸ ਨਾਲ ਉਹਨਾਂ ਨੇ ਸ਼ਬਦ ਵਰਤੇ, ਸਾਰੀ ਉਮਰ ਕੁਝ ਵੀ ਹੋ ਜੇ ਹੁਣ ਨਹੀਂ ਜੀ ਪਿੱਛੇ ਮੁੜਦੇ, ਹੁਣ Akali Dal ਚ ਪਿੱਛੇ ਨਹੀਂ ਜਾਣਾ, ਕੁਝ ਵੀ ਹੋ ਜੇ ਸਾਰੀ ਉਮਰ ਹੁਣ ਨਹੀਂ ਵਾਪਸ ਆਉਣਾ।
ਹੂੰ
ਉਹ ਇੰਨਾ ਜ਼ੋਰ ਲਾ ਕੇ ਉਹਨਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ ਤਾਂ ਉਸ ਵੇਲੇ ਸਾਡੇ ਸਮੇਤ ਮੈਨੂੰ ਲੱਗਦਾ ਕਿ ਸਾਡੇ ਦਰਸ਼ਕ ਵੀ ਸੋਚ ਰਹੇ ਹੋਣੇ, ਆਮ ਲੋਕ ਵੀ ਸੋਚ ਰਹੇ ਹੋਣੇ ਆ ਕਿ ਵਾਕਈ ਭਾਈ ਇਹ ਤਾਂ ਪੱਕਾ ਹੀ ਛੱਡ ਗਿਆ।
ਹੂੰ
ਪਰ ਦਿਨ ਨਹੀਂ ਛਿਪਿਆ, ਅਗਲੀ ਫੇਰ ਖਬਰ ਆ ਗਈ ਕਿ ਹੁਣ ਬੀਬੀ ਜੀ ਇੱਕ ਪਾਸੇ ਵਡਾਲਾ ਸਾਹਿਬ ਬੈਠੇ, ਇੱਕ ਪਾਸੇ bibi jagir kaur ਬੈਠੇ ਨੇ, ਪਿੱਛੇ ਹੋਰ ਲੀਡਰ ਖੜੇ ਨੇ, ਲੋਕਲ ਲੀਡਰ ਖੜੇ ਨੇ, ਤੇ ਬੀਬੀ ਜੀ ਫੇਰ ਕਹਿੰਦੇ ਵੀ ਮੈਂ ਵਾਪਸ ਪਰਤ ਆਈ ਹਾਂ।
ਹੂੰ ਹੂੰ
ਤਾਂ ਦੇਖੋ ਇਹ ਸਥਿਤੀ ਅਸਲ ਦੇ ਵਿੱਚ ਵਿਜੇ, ਜਦੋਂ ਪਹਿਲਾਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਸੀ ਤਾਂ ਹਰ ਕੋਈ ਬੜਾ ਹੈਰਾਨ ਹੁੰਦਾ ਸੀ, ਪਰ ਮਾਫ ਕਰਨਾ ਕੁਝ ਐਸੀ ਸਥਿਤੀ ਸਿਆਸਤ ਦੀ ਹੋ ਗਈ ਹੈ ਹੁਣ ਲੋਕ ਇੱਦਾਂ ਦੀ ਖਬਰ ਵੇਖ ਕੇ ਜ਼ਿਆਦਾ ਹੈਰਾਨ ਨਹੀਂ ਹੁੰਦੇ।
ਹੂੰ
ਇੱਕ ਵਾਰੀ ਜ਼ਰੂਰ ਕਹਿੰਦੇ ਅੱਛਾ ਅੱਛਾ ਹੁਣ ਇਹ ਵਾਪਸ ਆ ਗਏ, ਅੱਛਾ ਅੱਛਾ ਹੁਣ ਇਹ ਪਾਰਟੀ ਛੱਡ ਗਏ।
ਹੂੰ
ਕੁਝ ਐਸੀ ਸਥਿਤੀ ਬਣ ਗਈ ਹੈ ਲੀਡਰਾਂ ਦੀ ਕ੍ਰੈਡੀਬਿਲਟੀ ਨੂੰ ਲੈ ਕੇ, ਕੁਝ ਐਸੇ ਹਾਲਾਤ ਬਣ ਗਏ ਨੇ ਜਿਹੜੇ ਸ਼ਾਇਦ ਚਿੰਤਾਜਨਕ ਨੇ।
ਹੂੰ ਨਹੀਂ, ਪਰ ਨਪਿੰਦਰ, ਐਸਾ ਹੋਇਆ ਕਿ ਕੋਈ ਵਜ੍ਹਾ ਤਾਂ ਦੱਸੀ ਹੋਣੀ ਹੈ।
ਕਿਉਂਕਿ ਦੇਖੋ ਵਜ੍ਹਾ ਮੈਂ ਬੜਾ ਉਹਨਾਂ ਨੂੰ ਜਿੱਦਾਂ ਨਾ ਟਟੋਲਣ ਦੀ ਕੋਸ਼ਿਸ਼ ਕੀਤੀ, ਅਸਲ ਦੇ ਵਿੱਚ ਵਜ੍ਹਾ ਮੁੱਖ ਤੌਰ ਤੇ ਇਹ ਵੀ ਇੱਕ ਦੇਖੀ ਜਾ ਰਹੀ ਸੀ ਕਿ ਬੀਬੀ ਜੀ ਬੜੇ ਵਿਚਾਰੇ ਮਤਲਬ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਹੈਗੇ ਉਹਨਾਂ ਦੇ ਪਰਿਵਾਰ ਦੇ, ਔਰ ਐਸੇ ਹਾਲਾਤਾਂ ਦੇ ਵਿੱਚੋਂ ਉਹਨਾਂ ਨੂੰ Akali Dal ਨੇ ਜੋ ਟਿਕਟ ਦਿੱਤੀ ਤਾਂ ਹਰ ਉਮੀਦਵਾਰ ਨੂੰ ਹੁੰਦਾ ਕਿ ਇੱਕ ਛੋਟੇ ਘਰ ਦੇ ਵਿੱਚੋਂ ਵੀ ਜਦੋਂ ਪਾਰਟੀ ਉਮੀਦਵਾਰ ਬਣਾਉਂਦੀ ਆ ਤਾਂ ਉਹਨੂੰ ਪਾਰਟੀ ਆਪਣੇ ਸਿਰ ਤੇ ਚੋਣ ਲੜਾ ਦਿੰਦੀ ਹੈ।
ਹੂੰ
ਤੁਸੀਂ ਆ ਜਿਹੜੇ ਹੁਣ ਸੱਤਾਧਰ ਦੇ ਵਿੱਚ ਕਿੰਨੇ ਐਮਐਲਏ, ਕਈ ਪਰਿਵਾਰ, ਚਲੋ ਮੈਂ ਨਾਮ ਨਹੀਂ ਲੈਂਦਾ, ਕਈਆਂ ਦੇ ਤਾਂ ਪਰਿਵਾਰ ਦੇ ਬਹੁਤ ਹੀ ਹਾਲਾਤ ਖਰਾਬ ਸੀ, ਉਹਨਾਂ ਨੂੰ ਜਿਹੜਾ ਇਲੈਕਸ਼ਨ ਲੜਵਾਇਆ ਪਾਰਟੀ ਨੇ, ਪਾਰਟੀ ਮੈਨੇਜ ਕਰ ਦਿੰਦੀ ਆ। ਪਰ ਜਦੋਂ ਬੀਬੀ ਨੂੰ ਲੱਗਿਆ ਕਿ ਪ੍ਰਧਾਨ ਸਾਹਿਬ ਤਾਂ ਕਿਨਾਰਾ ਕਰਕੇ, ਪ੍ਰਧਾਨ ਸਾਹਿਬ ਤਾਂ ਤੱਕੜੀ ਛੱਡ ਕੇ ਹਾਥੀ ਵਾਲੇ ਪਾਸੇ ਚਲੇ ਗਏ, ਤਾਂ ਐਸੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇਹ ਲੱਗਿਆ ਕਿ ਫੰਡ ਹੁਣ ਮੇਰੇ ਕੋਲ ਪੈਸਾ ਕਿੱਥੋਂ, ਫੰਡ ਕਿੱਥੋਂ, ਇਲੈਕਸ਼ਨ ਲੜਨਾ ਕਿੱਦਾਂ? ਜਿਹੜਾ ਮੈਨੂੰ ਲੱਗਦਾ ਜਿਹੜੇ ਹਾਲਾਤ ਲੱਗਦੇ ਨੇ, ਜਿਹੜੇ ਟਟੋਲਿਆ ਸੀ ਕੁਝ ਲੋਕਾਂ ਨੂੰ, ਫਿਰ bibi jagir kaur ਜਾਂ ਵਡਾਲਾ ਸਾਹਿਬ ਇਸ ਧੜੇ ਦੇ ਨਾਲ, ਇਹ ਧੜਾ ਲਗਾਤਾਰ ਮੁਲਾਕਾਤਾਂ ਕਰ ਰਿਹਾ ਸੀ। ਹਾਲਾਂਕਿ ਇਸ ਧੜੇ ਨੇ ਇਹ ਭਰੋਸਾ ਸਾਫ਼ ਤੌਰ ਤੇ ਦਵਾਇਆ ਸੀ ਕਿ ਘਬਰਾਓ ਨਾ, ਤੁਹਾਡਾ ਖਰਚਾ ਅਸੀਂ ਚੱਕਾਂਗੇ, ਜਿਹੜੀ ਸਾਡੇ ਕੋਲ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਅਸੀਂ ਖਰਚਾ ਚੱਕਾਂਗੇ। ਪਰ ਕਿਉਂਕਿ ਖਰਚਾ ਬੀਬੀ ਜੀ ਦੇ ਹੱਥ 'ਚ ਨਹੀਂ ਫੜਾਇਆ ਗਿਆ ਸੀ ਤੇ ਖਰਚਾ ਹਾਲੇ ਤੱਕ ਬੀਬੀ ਜੀ ਕੋਲੇ ਪਹੁੰਚਿਆ ਨਹੀਂ ਸੀ, ਇਸ ਕਰਕੇ ਬੀਬੀ ਜੀ ਹੋ ਸਕਦਾ ਹੈ ਕਿ 605 ਦੇ ਵਿੱਚ ਹੋਣ ਕਿ ਐਸਾ ਨਾ ਹੋਵੇ ਕਿ ਮੈਂ ਇਲੈਕਸ਼ਨ ਵੀ ਲੜ ਰਹੀ ਹਾਂ, ਨਾ ਉਧਰ ਦੀ ਰਵਾਂ ਤੇ ਨਾ ਮੈਂ ਉਧਰ ਦੀ ਰਵਾਂ। ਹੋ ਸਕਦਾ ਕੁਝ ਐਸੀਆਂ ਮਜਬੂਰੀਆਂ ਬਣ ਗਈਆਂ ਹੋਣ ਜਾਂ ਕੋਈ ਪੋਲੀਟੀਕਲ, ਦੇਖੋ ਬੜੇ ਕਾਰਨ ਹੁੰਦੇ ਨੇ ਵਿਜੇ, ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸ਼ਾਇਦ ਆਪਾਂ ਡਿਸਕਸ ਵੀ ਨਹੀਂ ਕਰ ਸਕਦੇ ਇਸ ਵੇਲੇ ਸਕਰੀਨ ਤੇ ਕਿ ਜਿਸ ਤਰ੍ਹਾਂ ਦੇ ਕਈ ਵਾਰੀ ਕਾਰਨ ਬਣ ਜਾਂਦੇ ਨੇ। ਪਰ ਇੰਨਾ ਜ਼ਰੂਰ ਆ ਕਿ ਇਸ ਤਰ੍ਹਾਂ ਦੇ ਜਦੋਂ ਸਟੈਪ ਲੀਡਰ ਲੈਂਦੇ ਨੇ ਤਾਂ ਲੋਕਾਂ ਦੇ ਵਿੱਚ ਲੀਡਰਾਂ ਪ੍ਰਤੀ ਜਿਹੜੀ ਸ਼ੰਕਾ ਹੋਰ ਵੱਧ ਜਾਂਦੀ ਹੈ, ਕ੍ਰੈਡੀਬਿਲਟੀ ਲੀਡਰਾਂ ਦੀ ਲਗਾਤਾਰ ਜਿਹੜੀ ਹੈ ਉਹ ਲੀਡਰ ਗਵਾ ਜਾਂਦੇ ਨੇ। ਔਰ ਇਹ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਤਾਂ ਚੁਣਦੇ ਨੇ ਕਿ ਇਹ ਲੀਡਰ ਸਾਡੀ ਸਟੇਟ ਨੂੰ ਚਲਾਉਣਗੇ, ਇਹ ਲੀਡਰ ਸਾਡੇ ਦੇਸ਼ ਨੂੰ ਚਲਾਉਣਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਤੇ ਜਿਹੜਾ ਲੀਡਰ ਤੁਰਿਆ ਜਾਂਦਾ, ਅਗਰ ਦਫ਼ਤਰ ਤੋਂ ਘਰੇ ਜਾਂਦਾ ਜਾਂਦਾ ਪਾਰਟੀਆਂ ਦੋ ਬਦਲ ਜਾਂਦਾ, ਬੀਬੀ ਦੇ ਤਾਂ ਜੋ ਹੀ ਹਾਲਾਤ ਹੋਏ ਨਾ, ਸਵੇਰੇ ਘਰੋਂ ਨਿਕਲੇ ਹੋਣੇ ਨੇ ਤੇ ਉਸ ਤੋਂ ਬਾਅਦ ਪਹਿਲੀ ਪਾਰਟੀ ਬਦਲੀ, ਹੁਣ ਦੂਜੀ ਘਰ ਵਾਪਸੀ ਹੋ ਗਈ, ਸ਼ਾਮ ਨੂੰ ਘਰੇ ਪਹੁੰਚਣ ਤੋਂ ਪਹਿਲਾਂ ਬੀਬੀ ਜੀ ਦੋ ਵਾਰੀ ਪਾਰਟੀ ਬਦਲ ਗਏ, ਤੇ ਇੱਕ ਵਾਰੀ ਪਹਿਲਾਂ ਅਕਾਲੀ ਦਲ ਸੀ, ਤਿੰਨ ਕਰ ਲਓ ਤੁਸੀਂ। ਤੇ ਜੇ ਇਹ ਐਸੇ ਹਾਲਾਤਾਂ ਦੇ ਵਿੱਚ ਤੁਸੀਂ ਦੱਸੋ ਕਿ ਆਮ ਲੋਕ ਕਿੰਨਾ ਭਰੋਸਾ ਕਰਨਗੇ ਇਹਨਾਂ ਲੀਡਰਾਂ ਤੇ?
ਬਿਲਕੁਲ ਠੀਕ ਹੈ।
ਕਿ ਲੀਡਰਾਂ ਦੀ ਕ੍ਰੈਡੀਬਿਲਟੀ ਕੀ ਹੈ ਜੀ।
ਸਾਡੇ ਨਾਲ Akali Dal ਤੋਂ ਅਰਸ਼ਦੀਪ ਸਿੰਘ ਕਲੇਰ ਸਾਹਿਬ ਜੁੜ ਗਏ ਨੇ। ਕਲੇਰ ਸਾਹਿਬ, ਤੁਸੀਂ ਸੁਣ ਲਿਆ ਹੋਣਾ, ਨਪਿੰਦਰ ਜਾਣਕਾਰੀ ਦੇ ਰਹੇ ਸੀ, ਸਾਰਾ ਕੁਝ ਕੁਝ ਘੰਟਿਆਂ ਦੇ ਵਿੱਚ ਹੀ ਪੂਰਾ ਘਟਨਾਕ੍ਰਮ ਬਦਲ ਗਿਆ ਔਰ ਬੀਬੀ ਜੀ ਵਾਪਸ ਜਿਹੜਾ ਤੁਹਾਡੇ ਨਾਲ ਨਾਰਾਜ਼ ਧੜਾ ਹੈ ਜਾਂ ਬਾਗੀ ਧੜਾ ਹੈ ਉਹਨਾਂ ਦੇ ਕੋਲ ਪਹੁੰਚ ਗਏ ਨੇ, ਬਕਾਇਦਾ ਫਿਰ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ।
ਵਿਜੇਪਾਲ ਜੀ, ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਪਰਿਵਾਰ ਹੈ, ਇਹ ਵਿਚਾਰਾ ਅੱਜ ਇੱਕ ਰਾਜਨੀਤਿਕ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ, ਕਿਉਂਕਿ ਜਥੇਦਾਰ ਪ੍ਰੀਤਮ ਸਿੰਘ ਇਹ ਸ਼੍ਰੋਮਣੀ Akali Dal ਦੇ ਨਾਲ ਬੜਾ ਲੰਬਾ ਸਮਾਂ ਜੁੜੇ ਰਹੇ, ਫਿਰ ਉਹਨਾਂ ਦੀ ਸਿਹਤ ਖਰਾਬ ਹੋਈ, ਹਸਪਤਾਲ ਰਹੇ ਔਰ ਪਰਿਵਾਰ ਦੀ ਫਾਈਨੈਂਸ਼ੀਅਲ ਹਾਲਤ ਕਿਸੇ ਤੋਂ ਛੁਪੀ ਨਹੀਂ, ਕੋਠੀ ਤੱਕ ਜਥੇਦਾਰ ਸਾਹਿਬ ਦੇ ਇਲਾਜ ਦੇ ਵਿੱਚ ਪਰਿਵਾਰ ਦੀ ਵਿਕੀ। ਔਰ ਸ਼੍ਰੋਮਣੀ Akali Dal ਨੇ ਵੀ ਜਦੋਂ ਇਹਨਾਂ ਨੂੰ ਕੈਂਡੀਡੇਟ ਬਣਾਇਆ ਸੀ, ਸਿਰਫ ਇਸ ਗੱਲ ਕਰਕੇ ਬਣਾਇਆ ਸੀ ਕਿਉਂਕਿ BSP ਦੇ ਨਾਲ ਅਲਾਇੰਸ ਹੋਣਾ ਸੀ, ਜਿਹਦੀ ਫਾਰਮੈਲਿਟੀਜ਼ ਕਰਨ ਨੂੰ ਟਾਈਮ ਲੱਗ ਰਿਹਾ ਸੀ ਤੇ ਨੋਮੀਨੇਸ਼ਨ ਦੀ ਲਾਸਟ ਡੇਟ ਨਿਕਲ ਰਹੀ ਸੀ, ਤੇ ਇਹਨਾਂ ਨੂੰ ਕਹਿ ਕੇ ਉਮੀਦਵਾਰ ਬਣਾਇਆ ਸੀ ਕਿ ਜੇ BSP ਨਾਲ ਸਮਝੌਤਾ ਹੁੰਦਾ ਤਾਂ ਤੁਹਾਨੂੰ ਵੱਡੇ ਹਿੱਤਾਂ ਦੇ ਵਿੱਚ ਵਿਡਰਾਅ ਕਰਨਾ ਪਏਗਾ।
ਬਾਅਦ ਦੇ ਵਿੱਚ ਬਾਗੀ ਧੜੇ ਨੇ ਜਿਸ ਤਰੀਕੇ ਦੀ ਸਾਜ਼ਿਸ਼ ਕੀਤੀ, ਜਿਸ ਤਰੀਕੇ ਬੀਬੀ ਜੀ ਨੂੰ ਪਰਿਵਾਰ ਦੇ ਖਿਲਾਫ ਉਕਸਾਇਆ, ਫਿਰ ਅੱਜ ਬੀਬੀ ਜੀ ਆਮ ਆਦਮੀ ਪਾਰਟੀ ਚਲੇ ਗਏ। ਪਰ ਇਹਦੇ ਦੌਰਾਨ ਇੱਕ ਚੀਜ਼ ਜਿਹੜਾ ਘਟਨਾਕ੍ਰਮ ਹੋਇਆ, ਉਹ ਇਹ ਹੋਇਆ ਕਿ ਉਧਰ ਹਾਈ ਕੋਰਟ ਦੀ ਇੱਕ ਜੱਜਮੈਂਟ ਆਉਂਦੀ ਹੈ bibi jagir kaur ਦੇ ਖਿਲਾਫ, ਜਿੱਥੇ ਉਹਨਾਂ ਦੇ ਇੱਕ ਤਾਂ ਕ੍ਰਿਮੀਨਲ ਪ੍ਰੋਸੀਡਿੰਗਸ ਇਨੀਸ਼ੀਏਟ ਹੋ ਜਾਂਦੀਆਂ ਨੇ, ਦੂਜਾ ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਦਾ ਹੈ ਕਿ ਜਿਹੜੀ ਉਹਨਾਂ ਨੂੰ ਰਿਕਵਰੀ ਪੈਂਦੀ ਹੈ। ਸੋ ਇਹ ਜਿਹੜਾ ਬਾਗੀ ਧੜੇ ਦਾ ਅੰਡਰ ਟੇਬਲ ਸਮਝੌਤਾ ਸਰਕਾਰ ਦੇ ਨਾਲ ਹੈ, ਕਿਤੇ ਨਾ ਕਿਤੇ ਉਹ ਸਮਝੌਤਾ ਹੁਣ ਟੁੱਟਿਆ। ਉਹ ਟੁੱਟਣ ਦੀ ਵਜ੍ਹਾ ਹੈ ਕਿ ਅੱਜ ਬਾਗੀ ਧੜੇ ਦੇ ਵਿੱਚ ਬੀਬੀ ਜੀ ਦੁਬਾਰਾ ਆ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਪਰ ਇਹ ਸਿਆਸਤ ਦਾ ਇੱਕ ਬਹੁਤ ਨਿਚਲਾ ਸਤਰ ਹੈ, ਇੱਕ ਬਹੁਤ ਨਿਚਲੇ ਸਤਰ ਦੀ ਰਾਜਨੀਤੀ ਇਹ ਬਠਿੰਡੇ ਦੇ ਵਿੱਚ ਹੋ ਰਹੀ ਹੈ। ਮੈਂ ਅੱਜ ਵੀ ਜਲੰਧਰ ਦੇ ਵਿੱਚ ਮੈਂ ਅੱਜ ਵੀ ਬੀਬੀ ਜੀ ਨੂੰ ਇਹ ਗੱਲ ਕਹੂੰਗਾ ਕਿ ਉਹ ਪਾਰਟੀ ਦੇ ਵਫਾਦਾਰ ਸਿਪਾਹੀ ਵਾਂਗੂ ਖੜੇ ਹੋਣ ਔਰ ਜੋ ਪਾਰਟੀ ਦਾ ਸਮਝੌਤਾ ਹੈ ਬਹੁਜਨ ਸਮਾਜ ਪਾਰਟੀ ਦੇ ਨਾਲ, ਉਹਨੂੰ ਆਨਰ ਕਰਨ। ਤੇ ਇਸ ਇਲੈਕਸ਼ਨ 'ਚੋਂ ਜਿਸ ਤਰੀਕੇ ਸ਼੍ਰੋਮਣੀ Akali Dal ਨੇ ਕਿਹਾ ਕਿ ਉਹ ਬੀਐਸਪੀ ਦਾ ਸਮਰਥਨ ਕਰੇਗਾ, ਸੋ ਬੀਬੀ ਜੀ ਨੂੰ ਵੀ ਉਸ ਤੇ ਫੁੱਲ ਚੜਾਉਣੇ ਚਾਹੀਦੇ ਨੇ।
ਸਾਡੇ ਨਾਲ ਸੰਘੇੜਾ ਸਾਹਿਬ ਵੀ ਜੁੜ ਗਏ ਨੇ, ਜਗਤਾਰ ਸਿੰਘ ਸੰਘੇੜਾ ਸਾਹਿਬ। ਤੁਸੀਂ ਕਿਵੇਂ ਦੇਖਦੇ ਹੋ ਸੰਘੇੜਾ ਸਾਹਿਬ ਇਸ ਪੂਰੇ ਘਟਨਾਕ੍ਰਮ ਨੂੰ? ਕੁਝ ਘੰਟੇ ਲੰਘੇ ਨਹੀਂ ਔਰ U-TURN ਵੱਜ ਗਿਆ।
ਹਾਂ, ਮੈਂ ਤਾਂ ਇਹ ਸੋਚ ਰਿਹਾ ਸੀਗਾ ਵੀ ਜੋ ਮੈਂ ਸੁਣ ਰਿਹਾ ਸੀ Akali Dal ਦੇ ਚੀਫ ਸਪੋਕਸਪਰਸਨ ਸਾਹਿਬ ਨੂੰ ਵੀ ਮਤਲਬ ਉਹ ਕਹਿ ਰਿਹਾ ਵੀ ਬੀਬੀ ਜੀ ਨੂੰ ਵੀ ਇਹਨੂੰ ਆਨਰ ਕਰਨਾ ਚਾਹੀਦਾ।
ਜੀ,
ਉਸ ਸ਼੍ਰੋਮਣੀ Akali Dal ਨੂੰ ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ, ਜਿਹੜਾ ਕਿ ਪ੍ਰਚਾਰ ਕਰ ਰਹੇ ਆ ਸਾਰੇ ਪ੍ਰੋਸੀਜਰ ਅਡਾਪਟ ਹੋਣ ਤੋਂ ਬਾਅਦ ਵੀ ਤੱਕੜੀ ਤੇ ਮੋਹਰ ਨਾ ਲਾਇਓ। ਹਾਂਜੀ, ਤੇ ਇਹਨਾਂ ਤੋਂ ਜਿਹੜੇ ਕੁਝ ਬਾਗੀ ਨੇ ਜਾਂ ਨਹੀਂ ਬਾਗੀ ਨੇ, ਮਤਲਬ ਇਹਨਾਂ ਦੇ ਇਹ ਅਜੇ ਬਾਗੀ ਨਹੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਜਾਂ ਕਹਿ ਵੀ ਰਹੇ ਨੇ, ਉਹ ਕਹਿ ਰਹੇ ਤੱਕੜੀ ਤੇ ਮੋਹਰ ਲਾਓ। ਤੇ ਉਹ ਬੀਬੀ ਜੀ ਨੇ ਜੋ ਦੇਖਿਆ ਵੀ ਇਹਨਾਂ ਦਾ ਤਾਂ ਕੰਮ ਸਰ ਗਿਆ ਆ, ਇਹ ਤਾਂ ਜੋ ਕੁਝ ਹੋ ਰਿਹਾ, ਉਹਨਾਂ ਨੇ ਆਪਣਾ ਜੋ ਬੈਸਟ ਓਪਰਚੁਨਿਟੀ ਸੀਗੀ, bhagwant mann ਸਾਹਿਬ ਦੀਆਂ ਨੀਤੀਆਂ ਨਾਲ ਸਾਰੇ ਸਹਿਮਤ ਨੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ ਸਾਰੇ ਪੰਜਾਬ 'ਚ ਸਾਰੇ ਸਹਿਮਤ ਹੋ ਰਹੇ ਨੇ, ਸ਼ਾਮਲ ਹੋ ਰਹੇ ਨੇ। ਬੀਬੀ ਜੀ ਇੱਧਰ ਜੁਆਇਨ ਕਰ ਗਏ ਨੇ ਤੇ ਇਹਨਾਂ ਦੇ ਮਨ ਤਾਂ ਇਹਨਾਂ ਦੀ ਅਰਸ਼ਦੀਪ ਕਲੇਰ ਦੀ ਕੋਈ ਗੱਲ ਨਾਲ ਲੌਜਿਕ ਨਹੀਂ ਬਣਦਾ ਕਿ ਉਹ ਅਜੇ ਵੀ ਬਹੁਜਨ ਸਮਾਜ ਪਾਰਟੀ ਦਾ ਸਪੋਰਟ ਕਰਨ। ਇਹ ਤਾਂ ਆਪ ਹੀ ਉਹਨਾਂ ਨੂੰ ਛੱਡ ਗਏ ਆ।
ਨਹੀਂ ਨਹੀਂ, ਨਹੀਂ ਨਹੀਂ ਨਹੀਂ
ਮੈਨੂੰ ਨਹੀਂ ਸਮਝ ਲੱਗੀ ਇਹ ਗੱਲ।
ਇਹਨਾਂ ਨੂੰ ਸਮਝ ਨਹੀਂ ਆਇਆ ਜੀ ਹਲੇ।
ਨਹੀਂ ਸੰਘੇੜਾ ਸਾਹਿਬ, ਇੱਕ ਸੈਕਿੰਡ ਕਲੇਰ ਸਾਹਿਬ, ਸੰਘੇੜਾ ਸਾਹਿਬ, ਬੀਬੀ surjit kaur ਦੁਬਾਰਾ ਉਸੇ ਧੜੇ ਕੋਲ ਚਲੇ ਗਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਚੋਣਾਂ 'ਚ ਖੜੀ ਰਵਾਂਗੀ। ਸ਼ਾਇਦ ਤੁਹਾਡੀ ਜਾਣਕਾਰੀ 'ਚ ਨਹੀਂ ਹੈ।
ਅੱਛਾ, ਮੈਂ ਹੁਣੇ ਸੁਣਿਆ, ਫਿਰ ਮੈਨੂੰ ਨਹੀਂ ਇਸ ਡਿਵੈਲਪਮੈਂਟ ਦਾ ਪਤਾ।
ਮੈਂ Latest ਤੁਹਾਨੂੰ ਇਹੀ ਦੱਸ ਰਿਹਾ ਸੀ ਕਿ ਉਹ ਦੁਬਾਰਾ ਜਿਹੜਾ ਬਾਗੀ ਧੜਾ ਸੀ Akali Dal ਦਾ, ਉਹਨਾਂ ਦੇ ਨਾਲ ਜਾ ਕੇ ਫਿਰ ਬੈਠ ਗਏ ਨੇ ਔਰ ਕਹਿ ਰਹੇ ਨੇ ਕਿ ਮੈਂ ਚੋਣ ਲੜਾਂਗੀ।
ਮੈਂ ਹੁਣੇ
ਇਹ Latest ਹੈ, ਕੁਝ ਮਿੰਟ ਪਹਿਲਾਂ ਦਾ।
ਬਾਗੀ ਧੜੇ ਨਾਲ ਕਿ ਮੇਨ ਧੜੇ ਨਾਲ?
ਬਾਗੀ ਧੜੇ ਨਾਲ, ਜਿਹੜੇ bibi jagir kaur ਨਾਲ ਔਰ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨਾਲ ਬਹਿ ਕੇ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਮੈਂ ਖੜੀ ਹਾਂ ਚੋਣਾਂ ਦੇ ਵਿੱਚ ਤੇ ਖੜੀ ਰਵਾਂਗੀ।
ਹਾਂ ਬਰਾੜ ਸਾਹਿਬ, ਚਲੋ ਕੋਈ ਗੱਲ ਨਹੀਂ ਉਹਦੇ ਨਾਲ ਵੀ। ਮੈਂ ਤਾਂ ਇਹ ਕਹਿਣਾ ਵੀ ਇਹ ਤਾਂ ਪਹਿਲਾਂ ਹੀ ਜ਼ੀਰੋ ਹੋ ਚੁੱਕੇ ਨੇ, ਚਾਹੇ ਧੜਾ ਆ, ਚਾਹੇ ਬਾਗੀ ਧੜਾ ਆ, ਚਾਹੇ ਸ਼੍ਰੋਮਣੀ Akali Dal ਹੈ, ਚਾਹੇ ਦੂਸਰਾ ਬਰਾੜ ਸਾਹਿਬ ਦਾ ਧੜਾ ਆ, ਚਾਹੇ ਚੰਦੂਮਾਜਰਾ ਦਾ ਧੜਾ ਆ। ਉਹ ਠੀਕ ਹੈ, ਦਬਾਅ ਪਾਇਆ ਹੋਏਗਾ ਉਹਨਾਂ ਨੇ, ਸ਼ਰੀਫ ਆਦਮੀ ਨੇ ਬੀਬੀ ਜੀ, ਇਹਨਾਂ ਨੇ ਦੁਬਾਰਾ ਤੋਂ ਕਹਾ ਲਿਆ ਹੋਗਾ, ਉਹਦੇ ਨਾਲ ਹੋਰ ਸਿਨੈਰੀਓ ਤੇ ਕੋਈ ਫਰਕ ਨਹੀਂ
ਨਹੀਂ। ਪਰ ਇੱਕ ਸੈਕਿੰਡ ਕਲੇਰ ਸਾਹਿਬ, ਪਰ ਉਹ ਦੁਪਹਿਰੇ ਤੁਹਾਡੇ ਕੋਲੇ ਆ ਕੇ ਬਿਆਨ ਦਿੰਦੇ ਨੇ ਕਿ ਮੈਂ ਤੁਹਾਡੀਆਂ ਨੀਤੀਆਂ ਨਾਲ ਸਹਿਮਤ ਹੈ ਤੇ ਕੁਝ ਘੰਟਿਆਂ ਬਾਅਦ ਚਲੇ ਜਾਂਦੇ ਨੇ।
ਨਹੀਂ ਦੇਖੋ, ਉਹਨਾਂ ਨੇ ਕਿਹਾ ਤੇ ਅਸੀਂ ਜੁਆਇਨ ਕਰਾ ਲਿਆ, ਕਿਉਂਕਿ ਐ ਸੱਚ ਜਿਹੜੇ ਦੋਸ਼ ਲੱਗਦੇ ਨੇ ਉਹ ਸ਼੍ਰੋਮਣੀ Akali Dal ਤੇ ਨੇ। ਸ਼੍ਰੋਮਣੀ Akali Dal ਨੇ ਬਲੰਡਰ ਕੀਤੇ ਨੇ, ਸ਼੍ਰੋਮਣੀ Akali Dal ਨੇ ਪੰਜਾਬ ਨੂੰ ਬਰਬਾਦ ਕੀਤਾ ਆ, ਸ਼੍ਰੋਮਣੀ Akali Dal ਸਿੱਖੀ ਨਾਲ ਨਹੀਂ ਖੜਿਆ, ਇਸੇ ਕਰਕੇ ਸ਼੍ਰੋਮਣੀ Akali Dal ਦਾ ਇਹ ਹਾਲ ਹੋ ਰਿਹਾ ਆ। ਉਹ ਇੱਕ ਸ਼ਰੀਫ ਵਿਅਕਤੀ ਨੇ, ਉਹ ਉਹਨਾਂ ਨੇ ਜੋ ਸਾਰਾ ਕੁਝ ਦੇਖਿਆ ਤਾਂ ਉਹਨਾਂ ਨੇ ਸਾਡੀ ਪਾਰਟੀ ਨੂੰ ਪਸੰਦ ਕੀਤਾ। ਇਹਨਾਂ।